ਕਿਸਾਨ ਵੀਰੋ ਸਤਿ ਸ੍ਰੀ ਅਕਾਲ ਸਵਾਗਤ ਹੈ ਤੁਹਾਡਾ ਸੁਖਰਾਜ ਡੇਰੀ ਫਾਰਮਿੰਗ ਦੇ ਵਿੱਚ ਕਿਸਾਨ ਵੀਰੋ ਅੱਜ ਦੀ ਵੀਡੀਓ ਪੰਡ ਸਵਾਇ ਮਹਿਮਾ ਢਾਣੀ ਚ ਬਾਈ ਜੀ ਹਰੀ ਰਹਿੰਦੇ ਆ ਬਾਕੀ ਲੋਕੇਸ਼ਨ ਆਪਾਂ ਬਾਈ ਜਿਹਰਾਂ ਤੋਂ ਪੁੱਛ ਲਾਂਗੇ ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਐਚ ਐਫ ਗਾਂ ਹੈ ਤੀਜਾ ਕਸੂਆ ਗੱਬਣ ਆ ਇਹਦੀ ਬਣਦੀ ਡਿਟੇਲ ਆਪਾਂ ਬਾਈ ਜਿਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ ਤੇ ਸਾਰੀ ਜਾਣਕਾਰੀ ਆਪਾਂ ਲਵਾਂਗੇ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ ਹਾਂਜੀ ਬਾਈ ਸਤਿ ਸ੍ਰੀ ਅਕਾਲ ਬਾਈ ਸਤਿ ਸ੍ਰੀ ਅਕਾਲ ਬਾਈ ਜੀ ਆਪਣਾ ਨਾਮ ਦੱਸਿਓ ਜੀ ਨਾਮ ਬਾਈ ਹਰਜਨਤ ਸਿੰਘ ਹਾਂਜੀ ਸਨ ਆਫ ਜਲੋਰ ਸਿੰਘ ਠੀਕ ਹੈ ਜੀ ਪਿੰਡ ਮਹਿਮਾ ਸਵਾਈ ਕੋਠੇ ਕਰਤਾਰ ਸਿੰਘ ਵਾਲੇ ਠੀਕ ਹੈ ਜੀ ਤੇ ਬਾਈ ਦੀ ਆਪਣੀ ਨਾਲ ਲੋਕੇਸ਼ਨ ਦੱਸਿਓ ਪਹਿਲਾਂ ਆਪਣਾ ਬਈ ਗੋਨਿਆਣਾ ਤੋਂ 4 ਕਿਲੋਮੀਟਰ ਹੈ ਮਹਿਮਾਸੋਈ ਤੋਂ ਵੀ 4 ਕਿਲੋਮੀਟਰ ਬਾਈ ਠੀਕ ਹੈ ਜੀ ਤੇ ਪਿੰਡ ਆਪਣਾ ਮਹਿਮਾਸੋਈ ਕੋਠੇ ਕਰਤਾਰ ਸਿੰਘ ਵਾਲੇ ਤਹਿਸੀਲ ਗੋਨਿਆਣਾ ਜ਼ਿਲ੍ਹਾ ਬਠਿੰਡਾਈ ਠੀਕ ਹੈ ਜੀ ਤੇ ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ ਬਈ 9056180135 ਬਾਈ 9056180135 80135 ਹਾਂਜੀ ਬਾਈ ਤੇ ਬਾਈ ਗਾਂ ਘਰ ਦੀ ਆ ਆਪਣੇ ਨਹੀਂ ਭਾਈ ਆਪਾਂ ਤਾਂ ਦੂਜੇ ਸੂਏ ਲਿਆਂਦੀ ਸੀ ਅੱਛਾ ਪਾਸੇੋਂ ਲਿਆਂਦੀ ਸੀ ਦੂਜੇ ਸੂਏ ਹਾਂਜੀ ਭਾਈ ਐਤਕੀ ਇਹ ਤੀਜੇ ਸੂਏ ਲਈ ਗੱਬਣਾ ਹਾਂ ਭਾਈ ਤੀਜੇ ਸੂਏ ਬਾਰੇ ਗੱਬਣਾ ਭਾਈ ਤੇ ਕਿੰਨੇ ਕ ਦਿਨ ਲੈਂਦੀ ਹੈ ਭਾਈ ਇਹ ਭਾਈ 10 ਤਰੀਕ ਨੂੰ ਦਿਨ ਪੂਰੇ ਆ 10 ਤਰੀਕ ਨੂੰ ਤਕਰੀਬਨ ਕਿੰਨੇ ਕ ਦਿਨ ਰਹਿੰਦੇ ਅੱਜ ਮਾਨੇ 5 6 ਦਿਨ ਰਹਿੰਦੇ ਭਾਈ ਠੀਕ ਹੈ ਤੇ ਦੁੱਧ ਦਾ ਰਿਕਾਰਡ ਕੀ ਰਿਹਾ ਭਾਈ ਇਹ ਦੁੱਧ ਦਾ ਰਿਕਾਰਡ ਭਾਈ ਮੈਂ ਪਿਛਲੇ ਸੂਏ ਚੋਇਆ ਮਾ 24-25 ਲੀਟਰ ਭਾਈ ਠੀਕ ਹੈ ਜੀ ਤੇ ਮੂੰ ਮੱਥਾ ਦੋਸਤੋ ਤੁਹਾਨੂੰ ਦਿਖਾ ਦਿੰਨੇ ਆਂ ਸੋਹਣੇ ਮੂਹ ਮੱਥੇ ਦੀ ਐਚ ਐਫ ਕ੍ਰਾਸਟ ਪੈਂਦੀ ਆ ਦੋਸਤੋ ਥਣ ਹਵਾਨਾ ਬਾਕਮਾਲ ਨਾੜਾਂ ਕੱਲੀਆਂ ਕੱਲੀਆਂ ਹਵਾਨੇ ਦੇ ਉੱਤੇ ਤੁਹਾਨੂੰ ਦਿਖਾਈ ਦੇ ਰਹੀਆਂ ਹੋਣਗੀਆਂ ਬਹੁਤ ਸ਼ਾਨਦਾਰ ਥਣ ਲੱਗਿਆ ਵਿੱਥ ਚੰਗੀ ਆ ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਵਾਂਗੇ ਮਿਲਕਵੇਨ ਦੋਸਤੋ ਬਹੁਤ ਚੰਗੀ ਮੋਟੀ ਆ ਤੋਰ ਕੇ ਉਸ ਤੋਂ ਬਾਅਦ ਵਿਖਾਵਾਂਗੇ 5-7 ਦਿਨ ਸੂਣ ਚ ਬਾਕੀ ਪਏ ਆ ਦੋਸਤੋ ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰ ਲਿਓ ਮਿਲਕਵੇ ਨੇ ਇਧਰ ਵੀ ਚੰਗੀ ਆ ਤੇ ਦੋਨਾਂ ਪਾਸਿਆਂ ਤੋਂ ਥਣ ਹਵਾਨੇ ਦੀ ਬਿਲਕੁਲ ਸੇਮ ਆ ਸਹਿ ਸੇਮ ਆ ਤੋਰ ਕੇ ਤੁਹਾਨੂੰ ਦਿਖਾਉਣੀ ਲਓ ਵੀ ਮਿੱਤਰੋ ਤਰੀਣ ਦੀ ਹੱਡੀ ਬਿਲਕੁਲ ਗਾਜਰ ਕੀ ਸਿੱਧੀ ਆ ਤੇ ਹਵਾਨਾ ਢਿੱਲਾ ਹਜੇ ਹਫਤੇ ਦੇ ਵਿੱਚ ਘਟੋ ਘਟ ਇਨੇ ਸੁਣਾ ਤੇ ਮੋੜ ਲਓ ਬਈ ਭਈ ਇੱਕ ਸੀਲ ਬਹੁਤ ਆ ਰਗਾ ਚਸੀਲ ਬਹੁਤ ਜਿਆਦਾ ਸੀਲ ਆ ਬਾਈ ਨਿਆਣੇ ਬਿਨਾ ਚੋਂਦੇ ਰਹੇ ਆ ਠੀਕ ਆ ਜੀ ਨਿਆਣਾ ਪਾਪਾ ਬਿਨਾ ਪਾਪਾ ਬਾਈ ਠੀਕ ਆ ਜੀ ਲਓ ਵੀ ਮਿੱਤਰੋ ਬਾਈ ਕਹਿੰਦਾ ਵੀ ਸੀਲਸ ਲੱਗ ਬਹੁਤ ਆ ਤੇ ਬਿਨਾ ਨਿਆਣੇ ਤੋਂ ਬਾਈ ਚੋਂਦੇ ਰਹੇ ਇਹਨੂੰ ਹਵਾਨੇ ਦੀ ਢਿੱਲ ਚੰਗੀ ਆ ਦੋਸਤੋ ਹਜੇ ਹਵਾਨਾ ਇਹਨੇ ਭਰਨਾ ਹਾਂਜੀ ਬਾਈ ਜੀ ਕੀ ਮੁੱਲ ਰੱਖਿਆ ਇਹਦਾ ਜੀ ਬਾਈ ਮੁੱਲ ਇਹਦਾ ਸੀ ਆਰ ਪੀ ਆ ਬਾਈ ਮਾਨਤਾਨ ਹੋ ਜੂਗਾ ਬਾਈ ਹਾਂ ਬਾਈ ਮਾਨਤਾਨ ਹੋ ਜੂਗਾ ਬਾਈ ਲਓ ਜਨਾ ਥੋੜਾ ਹੀ ਹੋਊਗਾ ਬਾਈ 80000 ਬਾਈ ਜੀ ਮੁੱਲ ਆ ਬਣਦਾ ਮੰਨਤਾ ਨੇ ਇਹਦੇ ਵਿੱਚੋਂ ਤੁਹਾਡਾ ਕੀਤਾ ਜਾਊਗਾ ਜਿਸ ਵੀ ਕਿਸੇ ਵੀਰ ਦੇ ਇਹ ਗਾਮ ਪਸੰਦ ਆ ਤਾਂ ਲੋਕੇਸ਼ਨ ਬਾਈ ਜੀ ਨੇ ਦੱਸਤੀ ਆ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ ਇਸ ਨੰਬਰ ਤੇ ਤੁਸੀਂ ਬਾਈ ਜੀ ਹਰਣਾ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ ਤੇ ਘਰੇ ਆ ਕੇ ਵੀ ਦੋਸਤੋ ਤੁਸੀਂ ਵੇਖ ਸਕਦੇ ਆ ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ ਇਸ ਨੰਬਰ ਤੇ ਤੁਸੀਂ ਸਾਡਾ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਦੋਸਤੋ ਤੇ ਮਿਲਦੇ ਆ ਜਲਦੀ ਅਜਿਹੀ ਨਵੇਂ ਵੀਡੀਓ ਦੇ ਨਾਲ ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ